ਸਾਰਾ ਦਿਨ ਪੋਜ਼ੀਟਿਵ ਰਹਿਣਾ ਚਾਹੁੰਦੇ ਹੋ, ਹਰ ਵੇਲੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤਾਂ ਸਿੰਪਲੀ ਤੁਸੀਂ ਕੀ ਕਰਨਾ ਹੈ ਕਿ ਸਵੇਰੇ ਜਦੋਂ ਵੀ ਉੱਠੋ, ਜਦੋਂ ਵੀ ਸੁਬਾਹ ਉੱਠੋ, ਸਿਰਫ ਦੋ ਤੋਂ ਤਿੰਨ ਮਿੰਟ ਸਿਰਫ ਤੇ ਸਿਰਫ ਆਪਣੇ ਨਾਲ ਤੇ ਆਪਣੇ ਪਰਮਾਤਮਾ ਦੇ ਨਾਲ ਸਪੈਂਡ ਕਰੋ। ਅੱਖਾਂ ਨੂੰ ਬੰਦ ਕਰਕੇ ਪਰਮਾਤਮਾ ਦਾ ਨਾਂ ਲਓ ਤੇ ਆਪਣੇ ਆਪਣੇ ਆਉਂਦੇ ਜਾਂਦੇ ਸਾਹਾਂ ਨੂੰ ਦੇਖੋ। ਦਸ ਵਾਰੀ ਇਸ ਤਰੀਕੇ ਨਾਲ ਆਪਣੇ ਜਿਹੜੀ ਆ ਤੁਸੀਂ ਬਰੀਥ ਲੈਣੀ ਆ, ਆਪਣੇ ਸਾਹ ਨੂੰ ਆਉਂਦਾ ਤੇ ਜਾਂਦਾ ਵੇਖਣਾ ਤੇ ਆਪਣੇ ਆਪ ਨੂੰ ਹਰ ਵੇਲੇ ਖੁਸ਼ ਜਿਹੜਾ ਮਹਿਸੂਸ ਕਰਨਾ। ਤੁਸੀਂ ਆਪਣੇ ਆਪ ਨਾਲ ਗੱਲ ਕਰਨੀ ਹੈ ਕਿ ਅੱਜ ਮੈਂ ਸਾਰਾ ਦਿਨ ਬਹੁਤ ਖੁਸ਼ ਰਹਾਂਗਾ ਜਾਂ ਰਹੂੰਗੀ ਤੇ ਮੇਰੇ ਫੇਸ 'ਤੇ ਹਰ ਵੇਲੇ ਸਮਾਈਲ ਰਹੂਗੀ, ਠੀਕ ਹੈ, ਤੇ ਮੈਂ ਸਾਰਾ ਦਿਨ ਖੁਸ਼ ਹੀ ਰਵਾਂਗਾ। ਤਾਂ ਤੁਸੀਂ ਦੇਖਣਾ ਕਿ ਉਸ ਦਿਨ ਤੋਂ ਲੈ ਕੇ ਜੇ ਤੁਸੀਂ ਦੋ ਤਿੰਨ ਦਿਨ ਲਗਾਤਾਰ ਤੁਸੀਂ ਇਸ ਐਕਸਰਸਾਈਜ਼ ਨੂੰ ਕਰ ਲਿਆ, ਸਵੇਰੇ ਉੱਠਦੇ ਸਾਰ ਹੀ ਆਪਣੇ ਪਹਿਲਾਂ ਜਿਹੜਾ ਸਿਰਹਾਣੇ ਦੇ ਨੀਚੇ ਆਪਾਂ ਫੋਨ ਰੱਖਿਆ ਉਹਨੂੰ ਨਹੀਂ ਚੱਕਣਾ ਹੈਗਾ, ਸਿਰਫ ਦੋ ਮਿੰਟ ਆਪਣੇ ਵਾਸਤੇ ਕੱਢਣੇ ਆ ਤੇ ਆਪਣੇ ਪਰਮਾਤਮਾ ਦਾ ਧੰਨਵਾਦ ਕਰਨਾ। ਜੋ ਵੀ ਦੋ ਤੋਂ ਚਾਰ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ ਜਿਨ੍ਹਾਂ ਵਾਸਤੇ ਤੁਸੀਂ ਥੈਂਕਫੁਲ ਪਰਮਾਤਮਾ ਦੇ ਸੱਚੇ ਦਿਲੋਂ ਤੁਸੀਂ ਮਨ ਤੋਂ ਫੀਲ ਕਰ ਸਕਦੇ ਹੋ ਕਿ ਹਾਂ, ਇਹ ਚੀਜ਼ਾਂ ਮੈਨੂੰ ਖੁਸ਼ੀ ਦਿੰਦੀਆਂ, ਉਹਨਾਂ ਚੀਜ਼ਾਂ ਬਾਰੇ ਸੋਚਣਾ ਆ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਟਿਪਸ ਨੂੰ ਜਾਣਨ ਵਾਸਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।